ਰੋਲੈਕਸ ਸਭ ਤੋਂ ਮਹਿੰਗੀ ਘੜੀ ਵਾਲੀ ਕੰਪਨੀ ਹੈ, ਜੋ ਕਿ ਇੱਕ ਐਨ ਜੀ ਓ ਦੁਆਰਾ ਚਲਾਈ ਜਾਂਦੀ ਹੈ ਅਤੇ ਇਸ ਦਾ ਨੱਬੇ ਪਰਸੈਂਟ ਪੈਸਾ ਡੋਨੇਸ਼ਨ ਵਿੱਚ ਚਲਾ ਜਾਂਦਾ ਹੈ, ਕਿਉਂਕਿ ਇਸ ਕੰਪਨੀ ਦਾ ਇੱਕ ਮਾਲਕ ਅਨਾਥ ਬੱਚਾ ਸੀ ਅਤੇ ਉਸ ਨੂੰ ਸਲਾਮ। ਬਾਈਕ ਤੇ ਟੋਲ ਟੈਕਸ ਕਿਉਂ ਨਹੀਂ ਹੁੰਦਾ? ਸੜਕ ਦੇ ਨਿਰਮਾਣ ਅਤੇ ਰੱਖ ਰਖਾਅ ਦੇ ਖਰਚਿਆਂ ਵਾਸਤੇ ਵਸੂਲੀ ਦੇ ਉਦੇਸ਼ ਲਈ ਟੋਲ ਟੈਕਸ ਇਕੱਠਾ ਕੀਤਾ ਜਾਂਦਾ ਹੈ। ਸੜਕ ਤੇ ਵਾਹਨ ਦਾ ਭਾਰ ਜਿੰਨਾ ਜ਼ਿਆਦਾ ਹੋਵੇ, ਸੜਕ ਓਨੀ ਹੀ ਜ਼ਿਆਦਾ ਖਰਾਬ ਹੋਵੇਗੀ ਤੇ ਬਾਈਕ ਇੱਕ ਹਲਕਾ ਵਾਹਨ ਹੈ ਅਤੇ ਬਾਈਕ ਸੜਕ ਤੇ ਜ਼ਿਆਦਾ ਜਗ੍ਹਾ ਨਹੀਂ ਲੈਂਦੀ। ਇਹਨਾਂ ਕਾਰਨਾਂ ਕਰਕੇ ਸਾਡੇ ਦੇਸ਼ ਵਿੱਚ ਬਾਈਕ ਤੋਂ ਟੋਲ ਟੈਕਸ ਨਹੀਂ ਲਿਆ ਜਾਂਦਾ। ਰੇਲ ਇੰਜਨ ਨੂੰ ਚਾਲੂ ਕਰਨ ਦੇ ਲਈ ਘੱਟੋ ਘੱਟ ਪੱਚੀ ਲੀਟਰ ਡੀਜ਼ਲ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇੱਕ ਕਿਲੋਮੀਟਰ ਦੇ ਸਫ਼ਰ 'ਚ ਵੀਹ ਲੀਟਰ ਡੀਜ਼ਲ ਖਰਚ ਹੁੰਦਾ ਹੈ। ਸਕੂਲੀ ਬੱਸਾਂ ਪੀਲੀਆਂ ਹੁੰਦੀਆਂ ਹਨ ਕਿਉਂਕਿ ਇਨਸਾਨ ਕਿਸੇ ਹੋਰ ਰੰਗ ਨਾਲੋਂ ਪੀਲੇ ਰੰਗ ਨੂੰ ਤੇਜ਼ੀ ਦੇ ਨਾਲ ਦੇਖਦਾ ਹੈ, ਜੋ ਕਿ ਹਾਦਸਿਆਂ ਤੋਂ ਬਚਣ ਲਈ ਬਹੁਤ ਜ਼ਰੂਰੀ ਹੈ। ਬੁਰਜ ਖਲੀਫਾ ਇੰਨਾ ਜ਼ਿਆਦਾ ਵੱਡਾ ਹੈ ਕਿ ਤੁਸੀਂ ਇਸ ਨੂੰ ਪਚਾਨਵੇਂ ਕਿਲੋਮੀਟਰ ਦੀ ਦੂਰੀ ਤੋਂ ਵੀ ਵੇਖ ਸਕਦੇ ਹੋ। ਗੁਆਂਢੀ ਦੇਸ਼ ਈਰਾਨ ਵੀ ਇਸ ਦੀ ਚੋਟੀ ਤੋਂ ਦਿਖਾਈ ਦਿੰਦਾ ਹੈ।